ਹੈਲੋ ਜੀ, SAT SHREE AAKAL। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਦਿਨ ਹੈਗਾ ਸੋਮਵਾਰ ਦਾ, ਸਵੇਰ ਦਾ ਟਾਈਮ ਹੈ ਇੱਥੇ ਤੇ ਆਪਾਂ ਲੱਗੇ ਸੀਗੇ ਇੱਥੇ ਮੂਲੀਆਂ ਕੱਦੂਕਸ ਕਰਨ ਤੇ ਮੂਲੀਆਂ ਕੱਦੂਕਸ ਕਰਕੇ ਨਾ ਅੱਜ ਆਪਾਂ ਬਣਾਵਾਂਗੇ ਮੂਲੀਆਂ ਵਾਲੇ ਪਰੌਂਠੇ, ਕਿਉਂਕਿ ਸਵੇਰ ਨੂੰ ਜੀ ਟਿਫਨ ਦੇ ਵਿੱਚ ਵਧੀਆ ਬੰਨ ਹੋ ਜਾਂਦੇ ਨੇ। ਤੇ ਬੱਚਿਆਂ ਨੇ ਸਕੂਲ ਜਾਣਾ ਅੱਜ।
ਕਿਹੜੇ ਤੇ ਕਰਾਂ ਇਹ ਤੇ?
ਹਾਂ, ਮੋਟੇ ਜਿਹੇ ਤੇ ਕਰ ਦੇ। ਤੇ ਫਿਰ ਮੈਂ ਕਿਹਾ ਵੀ ਨਾਲ ਦਹੀਂ ਦੇ ਨਾਲ ਖਾਧੇ ਜਾਣਗੇ ਸਵੇਰੇ। ਤੇ ਵੀ ਹੁਣ ਮੂਲੀਆਂ ਵਾਲੇ ਪਰੌਂਠੇ ਲਾ ਲੈਂਦੇ ਹਾਂ, ਟਿਫਨ 'ਚ ਬੰਨਾਂਗੇ ਇਹਨਾਂ ਦੇ। ਥੋੜ੍ਹੀਆਂ ਮੂਲੀਆਂ ਲੱਭੀਆਂ ਸੀ ਮੈਨੂੰ।
ਲਓ ਜੀ, ਇੱਥੇ ਮੈਂ ਤੇ ਜਸਕਰਨ ਤਾਂ ਛਿੱਲ ਰਹੇ ਸੀਗੇ ਮੂਲੀਆਂ। ਮੂਲੀਆਂ ਵਾਲੇ ਪਰੌਂਠੇ ਬਣਾਉਣ ਦੀ ਸਲਾਹ ਸੀ ਅੱਜ। ਮੈਂ ਕਿਹਾ ਚਲੋ ਟਿਫਨ ਦੇ ਵਿੱਚ ਬੰਨ੍ਹ ਦਾਂਗੇ। ਅਤੇ ਸਹਿਜਪ੍ਰੀਤ ਫਿਰਦਾ ਸੀਗਾ ਰੁੱਸਿਆ ਸਾਡੇ ਨਾਲ। ਇਹ ਨਾ ਐਪਲੀਕੇਸ਼ਨ ਲਿਖੀ ਫਿਰਦਾ ਸੀਗਾ ਅੱਜ ਅਤੇ ਇੱਥੇ ਕਹਿ ਰਿਹਾ ਸੀ, ਕਹਿੰਦਾ ਮੇਰਾ ਵੀ ਸਾਈਨ ਕਰੋ ਐਪਲੀਕੇਸ਼ਨ 'ਤੇ ਵੀ ਮੈਨੂੰ ਛੁੱਟੀ ਦਵਾਓ ਸਕੂਲੋਂ। ਅਤੇ ਇਹਨੇ ਸਾਡੀ ਵੀਡੀਓ ਬੰਦ ਕਰਤੀ ਸੀਗੀ ਚਲਦੀ ਚਲਦੀ, ਤਾਂ ਕਰਕੇ ਜਸਕਰਨ ਦੇਖਣ ਗਿਆ ਸੀ ਉੱਠ ਕੇ, ਕਹਿੰਦਾ ਤੈਂ ਬੰਦ ਕਰਤੀ। ਆਪਸ ਵਿੱਚ ਹੀ ਨਾਲੇ ਲੜ ਰਹੇ ਸੀ। ਦੇਖੋ ਇੱਥੇ ਮੈਨੂੰ ਮਿੰਨਤਾਂ ਕਰ ਰਿਹਾ ਸੀ, ਕਹਿੰਦਾ ਮੇਰੀ ਐਪਲੀਕੇਸ਼ਨ 'ਤੇ ਸਾਈਨ ਕਰ। ਮੈਂ ਕਿਹਾ ਵੀ ਨਹੀਂ, ਮੈਂ ਨਹੀਂ ਸਾਈਨ ਕਰਨੇ ਹੈਗੇ, ਵੀ ਕੱਲ੍ਹ ਤਾਂ ਹਾਲੇ ਐਤਵਾਰ ਲੰਘਿਆ ਏ, ਵੀ ਨਹੀਂ ਇੰਨੀ ਛੇਤੀ ਨਹੀਂ ਛੁੱਟੀ ਕਰਨੀ ਹੈਗੀ, ਵੀ ਤੂੰ ਅੱਜ ਜਾਇਆ ਸਕੂਲ, ਚਲੋ ਵੀ ਮੰਗਲਵਾਰ ਦੀ ਮੈਂ ਤੈਨੂੰ ਛੁੱਟੀ ਦਵਾ ਦੂੰਗੀ। ਛੁੱਟੀ ਕਰਨ ਨੂੰ ਤਾਂ ਕਹਿ ਰਿਹਾ ਸੀਗਾ, ਇਹ ਕਹਿ ਰਿਹਾ ਸੀਗਾ ਵੀ ਮੈਨੂੰ ਦਵਾਈ ਦਵਾ ਕੇ ਲੈ ਕੇ ਆ। ਇਹਦੀ ਦਵਾਈ ਦੇ ਮੇਰੇ ਨਾ ਇੰਨੇ ਚੱਕਰ ਲੱਗਦੇ ਨੇ, ਛੁੱਟੀ 'ਤੇ ਛੁੱਟੀਆਂ ਹੋਈ ਜਾਂਦੀਆਂ ਨੇ। ਮੈਨੂੰ ਇੱਦਾਂ ਵੀ ਨੌਵੀਂ ਕਲਾਸ ਦੀ ਪੜ੍ਹਾਈ ਆ, ਵੀ ਇਹਦੀ ਛੁੱਟੀਆਂ ਹੋਈ ਜਾਂਦੀਆਂ ਨੇ। ਅਤੇ ਦਵਾਈ ਇੱਦਾਂ ਹੈ ਕਿ ਇਹਦੇ ਨਾਲ ਜਿਹੜੀ ਖਾਜ ਹੋਈ ਹੋਈ ਆ ਨਾ, ਦੱਦ ਕਹਿ ਲਓ ਚਾਹੇ ਖਾਜ ਕਹਿ ਲਓ, ਉਹ ਲੋਟ ਹੀ ਨਹੀਂ ਆ ਰਹੀ ਹੈਗੀ। ਜ਼ਖਮ ਹੋਏ ਪਏ ਨੇ ਇਹਦੇ ਪੱਟਾਂ 'ਤੇ ਇੰਨੇ ਹੈ ਨਾ, ਮਤਲਬ ਦੱਦ ਜਿਹੀ ਨਾਲ ਨਾਲ ਤਾਂ ਪੱਟ ਵੀ ਕਾਲੇ ਹੋਏ ਪਏ ਨੇ, ਨਾਲੇ ਉਹ ਗਾਹਾਂ ਦੀ ਗਾਹਾਂ ਤੁਰੀ ਜਾਂਦੀ ਹੈ। ਜਿੰਨਾ ਕੁ ਚਿਰ ਮਤਲਬ ਦਵਾਈ ਖਾਈ ਜਾਂਦਾ ਉਨਾ ਚਿਰ ਠੀਕ ਰਹਿੰਦਾ ਹੈ, ਫਿਰ ਉੱਦਾਂ ਹੀ ਹੋ ਜਾਂਦਾ ਹੈ। ਅਤੇ ਫਿਰ ਮੈਂ ਤਾਂ ਹੁਣ ਦੁਖੀ ਹੋਈ ਪਈ ਹਾਂ। ਮੈਂ ਕਿਹਾ ਵੀ ਕਿੱਥੋਂ ਮੈਂ ਤੈਨੂੰ ਦਵਾਈ ਦਵਾਵਾਂ। ਮੈਂ ਨਾ ਇੰਨੇ ਡਾਕਟਰਾਂ ਤੋਂ ਇਹਨੂੰ ਦਵਾਈ ਦਵਾਤੀ ਅਤੇ ਇਹਦੀ ਖਾਜ ਜਿਹੀ ਲੋਟ ਹੀ ਨਹੀਂ ਆ ਰਹੀ ਹੈਗੀ। ਅਤੇ ਮੈਂ ਇੱਥੇ ਇਹਦੇ ਟੀਕੇ ਵੀ ਲਵਾਤੇ, ਜਿਹੜੇ ਦੱਦ ਦੇ ਕੋਰਸ ਹੁੰਦੇ ਨੇ, ਪੰਜ ਛੇ ਟੀਕੇ ਹੁੰਦੇ ਨੇ, ਉਹ ਵੀ ਲਵਾਤੇ। ਬਾਕੀ ਸਰਕਾਰੀ 'ਚੋਂ ਵੀ ਦਵਾਈ ਲਿਆਂਦੀ, ਸਮਰਾਲੇ ਤੋਂ ਵੀ ਲਿਆਂਦੀ ਅਤੇ ਇੱਥੇ ਜਿਹੜੇ ਇੱਥੇ ਡਾਕਟਰ ਸੀ ਦੋ ਤਿੰਨ, ਉਹਨਾਂ ਤੋਂ ਵੀ ਖਿਲਾਤੀ, ਪਰ ਇਹਨੂੰ ਆਰਾਮ ਹੀ ਨਹੀਂ ਆ ਰਿਹਾ ਹੈਗਾ। ਮੈਂ ਕਿਹਾ ਵੀ ਹੁਣ ਮੈਂ ਤੈਨੂੰ ਕਿੱਥੇ ਲੈ ਕੇ ਜਾਵਾਂ ਮੈਂ ਵੀ ਰੋਜ਼ ਦੀ ਰੋਜ਼ ਮੇਰੇ ਤੋਂ ਨਹੀਂ ਛੁੱਟੀਆਂ ਕਰਕੇ, ਨਾ ਤਾਂ ਜੀ ਮੇਰੇ ਤੋਂ ਘਰੇ ਕੰਮ ਛੱਡ ਕੇ ਜਾ ਹੁੰਦਾ ਏ, ਫਿਰ ਸਾਰਾ ਕੰਮ ਕਰਕੇ ਜਾਣਾ ਪੈਂਦਾ, ਆ ਕੇ ਫਿਰ ਕਰਨਾ ਹੁੰਦਾ ਏ। ਔਖਾ ਬਹੁਤ ਆ ਜੀ ਰੋਜ਼ ਦੀ ਰੋਜ਼ ਬਾਹਰ ਜਾਣਾ। ਮੈਂ ਤਾਂ ਔਖੀ ਹੋਈ ਪਈ ਹਾਂ ਵੀ ਮੈਂ ਕਿਹਾ ਵੀ ਮੈਂ ਨਹੀਂ ਵੀ ਤੈਨੂੰ ਛੁੱਟੀ ਦਿਵਾਉਣੀ ਹੈਗੀ, ਵੀ ਤੂੰ ਅੱਜ ਸਕੂਲ ਜਾ ਆ। ਅਤੇ ਇਹ ਮੰਨ ਨਹੀਂ ਰਿਹਾ ਸੀਗਾ, ਕਹਿੰਦਾ ਵੀ ਤੂੰ ਮੈਨੂੰ ਛੁੱਟੀ ਦਵਾ ਦੇ।
ਮੈਂ ਕਿਹਾ ਨਹੀਂ ਵੀ ਤੂੰ ਅੱਜ ਜਾ ਕੇ ਆ। ਬਸ ਇੱਦਾਂ ਹੀ ਇਹਦੇ ਨਾਲ ਬਹਿਸ ਚੱਲ ਰਹੀ ਸੀਗੀ ਅਤੇ ਫਿਰ ਇੱਥੇ ਬਹਿ ਗਿਆ। ਵਿੱਚ ਜੇ ਰੋਣ ਵੀ ਲੱਗ ਗਿਆ ਸੀਗਾ ਛੁੱਟੀ ਵਾਸਤੇ, ਕਹਿੰਦਾ ਮੈਨੂੰ ਛੁੱਟੀ ਦਵਾ। ਅਤੇ ਆਹ ਦੇਖੋ ਇੱਥੇ ਅੱਖਾਂ ਭਰ ਆਈਆਂ ਸੀਗੀਆਂ ਇਹਦੀਆਂ। ਮੈਂ ਕਿਹਾ ਵੀ ਨਹੀਂ। ਅਤੇ ਜਸਕਰਨ ਕਹਿ ਰਿਹਾ ਸੀ, ਕਹਿੰਦਾ ਵੀ ਤੂੰ ਅੱਜ ਚੱਲ ਜਾ, ਵੀ ਕੋਈ ਨਾ ਮੰਮੀ ਤੈਨੂੰ ਕੱਲ੍ਹ ਨੂੰ ਛੁੱਟੀ ਦਵਾ ਲਿਆਊ, ਪਰ ਕਿੱਥੇ ਮੰਨਦਾ ਇਹ। ਅਤੇ ਫਿਰ ਚਲੋ ਇੱਦਾਂ ਹੀ ਇਹਨੂੰ ਕਹਿ ਕੂ ਕੇ ਅਸੀਂ ਫਿਰ ਮੈਂ ਇਹਦੇ ਮਾਮੇ ਨੂੰ ਫੋਨ ਕਰਿਆ, ਮੈਂ ਕਿਹਾ ਵੀ ਇਹ ਜਾਂਦਾ ਨਹੀਂ ਗਾ ਵੀ ਸਕੂਲ, ਵੀ ਇਹਨੂੰ ਕਹਿ ਸਮਝਾ। ਫਿਰ ਉਹਨੇ ਮਾੜਾ ਮੋਟਾ ਕਿਹਾ ਇਹਨੂੰ ਅਤੇ ਚਲੋ ਜੀ ਇੱਕਣੇ ਫਿਰ ਅਸੀਂ ਸਮਝਾ ਸਮਝੂ ਕੇ ਭੇਜਤਾ ਸੀਗਾ। ਪਰ ਫਿਰ ਵੀ ਇਹਨੇ ਮੈਨੂੰ ਕਿਹਾ, ਕਹਿੰਦਾ ਵੀ ਤੂੰ ਅੱਜ ਆ ਕੇ ਜਾਈ ਮੈਡਮ ਕੋਲ, ਮੈਡਮ ਨੂੰ ਕਹਿ ਕੇ ਜਾਈ ਵੀ ਇਹ ਤਾਂ ਇੰਨੀਆਂ ਛੁੱਟੀਆਂ ਕਰਦਾ ਵੀ ਇਹਦੇ ਖਾਜ ਜਿਹੀ ਹੋਈ ਹੋਈ ਆ। ਅਤੇ ਫਿਰ ਮੈਂ ਇਹਨੂੰ ਮਨਾ ਲਿਆ ਸੀਗਾ, ਮੈਂ ਕਿਹਾ ਵੀ ਹਾਂ ਚਲੋ ਮੈਂ ਆ ਜਾਊਂਗੀ ਅੱਜ, ਵੀ ਤੇਰੇ ਕਲਾਸ ਕਲਾਸ ਟੀਚਰ ਕੋਲ ਜਾ ਆਊਂਗੀ, ਵੀ ਨਾਲੇ ਉਹਨੂੰ ਕਹਿ ਆਊਂਗੀ। ਅਤੇ ਫਿਰ ਇੱਥੇ ਮੈਂ ਲੱਗ ਗਈ ਸੀਗੀ ਜਸਕਰਨ ਦਾ ਸਿਰ ਵਾਹੁਣ। ਉਹਨੂੰ ਐਂ ਸੀਗਾ ਵੀ ਮੰਮੀ ਮੇਰਾ ਸਿਰ ਵਾਹ ਦੇ, ਵੀ ਮੈਨੂੰ ਨਾ ਲੇਟ ਕਰੀ ਚੱਲ। ਮੈਂ ਕਿਹਾ ਚੱਲ ਤੂੰ ਬਹਾ ਲਾ ਪਹਿਲਾਂ, ਵੀ ਇਹਨੇ ਤਾਂ ਹਾਲੇ ਆਖੇ ਨਹੀਂ ਲੱਗਣਾ ਹੈਗਾ ਸਿਰ ਵਹਾਉਣ ਨੂੰ। ਉਹ ਤਾਂ ਛੁੱਟੀ ਦਾ ਹੀ ਹੋਇਆ ਪਿਆ ਵੀ ਛੁੱਟੀ ਕਰਾ ਦੇ ਬਸ ਮੰਮੀ ਮੈਨੂੰ ਸਕੂਲੋਂ। ਅਤੇ ਬਹਾਨੇ ਇਹ ਲਾ ਰਿਹਾ ਸੀਗਾ, ਕਦੇ ਕਹਿ ਰਿਹਾ ਸੀ ਮੇਰੇ ਖਾਜ ਹੁੰਦੀ ਆ, ਮੈਂ ਨਹੀਂ ਜਾਣਾ ਹੈਗਾ, ਮੈਂ ਨਹੀਂ ਜਾਣਾ, ਬਸ ਇੱਦਾਂ ਹੀ ਕਰੀ ਜਾਂਦਾ ਸੀਗਾ। ਖਾਜ ਹੁੰਦੀ ਵੀ ਹੈਗੀ ਆ ਜੀ ਉਹਦੇ। ਫਿਰ ਫਿਰ ਮੈਂ ਵੀ ਹੁਣ ਕਿੱਥੇ ਲੈ ਕੇ ਜਾਵਾਂ ਉਹਨੂੰ ਰੋਜ਼ ਦੀ ਰੋਜ਼। ਅਤੇ ਤਾਂ ਹੀ ਮੈਂ ਉਹਨੂੰ ਕਹਿ ਰਹੀ ਸੀ, ਮੈਂ ਵੀ ਤੂੰ ਅੱਜ ਜਾ ਆ, ਵੀ ਕੱਲ੍ਹ ਛੁੱਟੀ ਨਹੀਂ ਗੀ ਆ ਵੀ ਐਤਵਾਰ ਦੀ, ਫਿਰ ਟੀਚਰ ਕਹਿਣਗੇ ਵੀ ਤੂੰ ਆਇਆ ਨਹੀਂ ਗਾ, ਹੈ ਨਾ। ਇੱਕ ਤਾਂ ਇਹਨੇ ਸ਼ਨੀਵਾਰ ਦੀ ਵੀ ਛੁੱਟੀ ਕਰ ਲਈ ਸੀਗੀ ਅਤੇ ਫਿਰ ਅੱਜ ਕਰਨ ਨੂੰ ਲੱਗਿਆ ਹੋਇਆ ਸੀਗਾ ਛੁੱਟੀ, ਪਰ ਮੈਂ ਇਹਨੂੰ ਕਰਨ ਨਹੀਂ ਦਿੱਤੀ। ਬਸ ਇੱਦਾਂ ਹੀ ਫਿਰ ਅਸੀਂ ਮਨਾ ਮਨੂ ਕੇ ਭੇਜਤਾ ਸੀਗਾ, ਚਲੇ ਗਿਆ ਸੀਗਾ ਸਕੂਲ। ਅਤੇ ਉਸ ਤੋਂ ਬਾਅਦ ਫਿਰ ਮੈਨੂੰ ਇਹ ਕਹਿ ਗਿਆ ਸੀਗਾ, ਕਹਿੰਦਾ ਵੀ ਬਾਰਾਂ ਵਜੇ ਆ ਜਾਈਂ ਮੇਰੇ ਸਕੂਲ। ਅਤੇ ਮੈਂ ਵੀ ਫਿਰ ਕੰਮ ਕਾਰ ਕਰਕੇ ਫਿਰ ਇਹਦੇ ਸਕੂਲ 'ਚ ਜਾ ਕੇ ਆਈ, ਇਹਦੀ ਮੈਡਮ ਨੂੰ ਦੱਸ ਕੇ ਆਈ ਅਤੇ ਫਿਰ ਉਹ ਤੋਂ ਛੁੱਟੀ ਵੀ ਲੈ ਕੇ ਆਈ ਕੱਲ੍ਹ ਦੀ। ਮੈਂ ਕਿਹਾ ਵੀ ਇਹਦੇ ਇੱਦਾਂ ਇੱਦਾਂ ਵੀ ਹੋਈ ਹੋਈ ਆ ਦਰਦ ਵਗੈਰਾ, ਵੀ ਉਹ ਆਰਾਮ ਨਹੀਂ ਆ ਰਿਹਾ ਹੈਗਾ। ਫਿਰ ਉਹਨੇ ਨਾ ਸਾਨੂੰ ਦੋ ਡਾਕਟਰਾਂ ਦਾ ਵੀ ਦੱਸੇ ਨੇ ਵੀ ਉੱਥੇ ਹੈਗੇ ਨੇ ਖੰਨੇ ਵੀ ਚਮੜੀ ਦੇ ਸਕਿਨ ਕੇਅਰ ਸਕਿਨ ਵਾਲੇ, ਵੀ ਤੁਸੀਂ ਉੱਥੇ ਨਾ ਉਹਨਾਂ ਕੋਲ ਜਾ ਕੇ ਦਿਖਾ ਲਓ। ਤਾਂ ਫਿਰ ਉਹਨਾਂ ਨੇ ਸਾਨੂੰ ਐਡਰੈਸ ਦਿੱਤੇ ਉਹਦੇ, ਦੱਸੇ ਵੀ ਕਿੱਥੇ ਕਿੱਥੇ ਨੇ। ਚਲੋ ਫਿਰ ਮੈਂ ਕਿਹਾ ਵੀ ਚੱਲ ਨਾਲੇ ਛੁੱਟੀ ਫਿਰ ਲੈ ਲਈ ਸੀਗੀ ਉਹਨਾਂ ਨੂੰ ਮੈਂ ਵੀ ਚਲੋ ਦੇਖਦੀ ਹਾਂ ਕੱਲ੍ਹ ਨੂੰ ਦਵਾ ਲਿਆਉਂਗੀ ਟਾਈਮ ਕੱਢ ਕੇ ਦਵਾਈ। ਦੇਖਦੇ ਹਾਂ ਜੀ ਜਾ ਹੁੰਦਾ ਕਿ ਨਹੀਂ, ਹਾਲੇ ਵੀ ਕੋਈ ਪੱਕਾ ਪਤਾ ਨਹੀਂ, ਪਰ ਮੈਂ ਛੁੱਟੀ ਤਾਂ ਦਵਾ ਲਿਆਂਦੀ ਅਤੇ ਦੇਖਦੇ ਹਾਂ ਕੀ ਹਾਲ ਹੁੰਦਾ ਇਹਦਾ। ਮੈਂ ਤਾਂ ਔਖੀ ਹੋਈ ਪਈ ਹਾਂ, ਇੰਨੇ ਪੈਸੇ ਲਾ ਤੇ ਮੈਂ ਖਾਜ ਜਿਹੀ ਦੀ ਦਵਾਈ ਦੇ, ਪਰ ਆਰਾਮ ਹੀ ਨਹੀਂ ਆ ਰਿਹਾ ਹੈਗਾ। ਪਤਾ ਉਹ ਕਿੱਥੋਂ ਹੋ ਗਈ, ਪਤਾ ਹੀ ਨਹੀਂ ਲੱਗਿਆ ਸਾਨੂੰ ਤਾਂ ਕਿੱਥੋਂ ਹੋ ਗਈ ਇਹ। ਅਤੇ ਬਸ ਇੱਦਾਂ ਹੀ ਵਾਧਾ ਜਿਹਾ ਵਧਿਆ ਪਿਆ ਇਹਦਾ। ਅਤੇ ਔਖਾ ਤਾਂ ਬਹੁਤ ਆ ਜੀ। ਮੇ ਜਿੱਥੇ ਖਾਜ ਹੋਣ ਲੱਗਦੀ ਹੈ ਫਿਰ ਖਾਜ ਹੋਈ ਹੋ ਜਾਂਦੀ ਹੈ, ਫਿਰ ਲਹੂ ਨਿਕਲਣ ਲੱਗ ਜਾਂਦਾ। ਕਈ ਵਾਰ ਤਾਂ ਇੰਨੀ ਖਾਜ ਹੁੰਦੀ ਹੈ। ਅਤੇ ਅੱਜ ਤਾਂ ਰੋਣ ਹੀ ਲੱਗ ਗਿਆ ਸੀਗਾ ਛੁੱਟੀ ਵਾਸਤੇ। ਬਾਅਦ 'ਚ ਫਿਰ ਖੁਸ਼ ਹੋ ਕੇ ਚਲੇ ਗਿਆ। ਜਦ ਮੈਂ ਕਹਿ ਤਾ ਮੈਂ ਵੀ ਤੇਰੇ ਸਕੂਲ 'ਚ ਆਊਂਗੀ, ਫਿਰ ਚਲੇ ਗਿਆ ਸੀਗਾ। ਲਓ ਜੀ, ਇੱਥੇ ਮੈਂ ਜਸਕਰਨ ਦਾ ਸਿਰ ਵਾਹ ਦੂੰਗੀ। ਅਤੇ ਜਸਕਰਨ ਤਾਂ ਅੱਜ ਆਪਣੇ ਆਪ ਹੀ ਚਲੇ ਗਿਆ ਸੀਗਾ, ਇਹ ਨਹੀਂ ਅੜਿਆ ਹੈਗਾ। ਕਦੇ ਕਦੇ ਜਸਕਰਨ ਅੜ ਜਾਂਦਾ, ਕਦੇ ਇਹ ਅੜ ਜਾਂਦਾ, ਦੋਨੋਂ ਹੀ ਐਂ ਕਰਦੇ ਨੇ। ਕਈ ਵਾਰ ਦੋਨੋਂ ਹੀ ਅੜ ਜਾਂਦੇ ਨੇ, ਫਿਰ ਭੇਜਣੇ ਪੈਂਦੇ ਨੇ ਘੂਰ ਕੇ। ਮੇਰੇ ਤੋਂ ਤਾਂ ਹਾਲੇ ਘੱਟੇ ਵੱਧ ਡਰਦੇ ਨੇ, ਆਪਣੇ ਪਾਪੇ ਤੋਂ ਹੀ ਡਰਦੇ ਨੇ, ਉਹਦੀ ਘੂਰ ਬਹੁਤ ਛੇਤੀ ਮੰਨਦੇ ਨੇ। ਉਹਦਾ ਤਾਂ ਜੇ ਆ ਜਾਵੇ ਵੀ ਇਹਨਾਂ ਦੇ ਰੋਂਦਿਆਂ 'ਤੇ ਜਦੇ ਬਹਿ ਜਾਂਦੇ ਨੇ ਚੁੱਪ ਕਰਕੇ, ਬੋਲਣੋਂ ਹੀ ਚੁੱਪ ਕਰ ਜਾਂਦੇ ਨੇ, ਫਿਰ ਫਿਰ ਉੱਕਣੇ ਤੁਰ ਪੈਂਦੇ ਨੇ। ਉਹ ਉਹਦਾ ਡਰ ਕਾਫੀ ਹੈ ਇਹਨਾਂ ਨੂੰ, ਆਪਦੇ ਪਾਪੇ ਤੋਂ ਹੀ ਡਰਦੇ ਨੇ, ਮੇਰੇ ਤੋਂ ਨਹੀਂ ਡਰਦੇ ਹੈਗੇ ਇੰਨਾ। ਅਤੇ ਲਓ ਜੀ, ਇੱਥੇ ਮੈਂ ਨਾ ਇਹਦਾ ਸਿਰ ਵਾਹ ਦੂੰਗੀ ਜਸਕਰਨ ਦਾ ਹੁਣ, ਅਤੇ ਜਸਕਰਨ ਨੂੰ ਭੇਜ ਦਾਂਗੇ ਤਿਆਰ ਕਰਕੇ ਆਪਾਂ। ਬਾਕੀ ਫਿਰ ਦੇਖਦੇ ਹਾਂ ਕੀ ਕੰਮ ਕਾਰ ਕਰਦੇ ਹਾਂ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਅੱਗੇ। ਮੈਨੂੰ ਐ ਸੀਗਾ ਵੀ ਫਟਾਫਟ ਚਲੋ ਹੈ ਨਾ, ਜਿੰਨੇ ਕੁ ਕੰਮ ਨਿਬੜਦੇ ਨੇ ਨਿਬੇੜ ਕੇ ਮੈਂ ਫਿਰ ਸਕੂਲ ਜਾ ਆਵਾਂ ਮੈਂ ਇਹਦੇ, ਕਿਉਂਕਿ ਜੀ ਇਹਨੇ ਬਾਰਾਂ ਵਜੇ ਦਾ ਟਾਈਮ ਲੈ ਲਿਆ ਸੀਗਾ ਮੇਰੇ ਤੋਂ, ਫਿਰ ਬਾਰਾਂ ਵਜੇ ਤੋਂ ਪਹਿਲਾਂ ਮੈਨੂੰ ਕੰਮ ਨਿਬੇੜਨਾ ਸੀਗਾ। ਅਤੇ ਬਾਕੀ ਜੀ ਇੱਧਰ ਜਿਹੜੀ ਆਪਾਂ ਨੇ ਮਿੱਟੀ ਲਾਈ ਸੀ ਚੁੱਲ੍ਹੇ ਨੂੰ, ਹਾਲੇ ਸੁੱਕੀ ਨਹੀਂ ਗੀ। ਅਤੇ ਅੱਜ ਦਿਨ 'ਚ ਲਾਉਂਗੀ, ਦੇਖੂੰਗੀ ਇਹਨੂੰ ਗੋਹਾ ਮਿੱਟੀ, ਗੋਹਾ ਮਿੱਟੀ ਲਾ ਕੇ ਫਿਰ ਅੱਜ ਦੀ ਧੁੱਪਾਂ ਲੱਗ ਜੂਗੀ। ਹਾਲੇ ਤਾਂ ਫਿਲਹਾਲ ਧੁੰਦ ਜਿਹੀ ਉਸੇ ਦਿਖਦੀ ਹੋਣੀ ਤੁਹਾਨੂੰ, ਧੁੰਦ ਪਈ ਹੋਈ ਹੈ ਹਾਲੇ ਆਪਣੇ। ਸਵੇਰੇ ਸਵੇਰੇ ਜੇ ਹੁੰਦੀ ਹੈ ਧੁੰਦ, ਅਤੇ ਹੌਲੀ ਹੌਲੀ ਫਿਰ ਜਦੋਂ ਧੁੱਪਾਂ ਜਿਹੀ ਨਿਕਲਦੀ ਹੈ, ਚਲੋ ਫਿਰ ਮੌਸਮ ਵਧੀਆ ਹੋ ਜਾਂਦਾ ਦਿਨ 'ਚ। ਦਿਨ 'ਚ ਤਾਂ ਹੈ ਨਾ ਇੰਨੀ ਗਰਮੀ ਜਿਹੀ ਉਹ ਪੈਣ ਲੱਗ ਜਾਂਦੀ ਹੈ ਕੰਮ ਕਾਰ ਕਰਦਿਆਂ ਨੂੰ। ਫਿਰ ਤਾਂ ਮੈਂ ਹੌਲੀ ਹੌਲੀ ਆਹ ਜਿਹੜਾ ਸਵੈਟਰ ਸਵੇਰੇ ਨਹਾ ਕੇ ਪਾ ਲੈਂਦੀ ਹੁੰਦੀ ਹਾਂ, ਠੰਡ ਲੱਗਦੀ ਹੁੰਦੀ ਹੈ ਜਦੋਂ। ਹੁਣ ਆਪਾਂ ਉੱਥੇ ਬਾਬਾ ਜੀ ਦੇ ਜਾਂਦੇ ਹਾਂ, ਫਿਰ ਪਿੰਡ ਵੀ ਜਾ ਆਉਂਦੇ ਹੁੰਦੇ ਹਾਂ ਗੁਰਦੁਆਰਾ ਸਾਹਿਬ। ਹੁਣ ਹੋ ਗਏ ਦੋ ਤਿੰਨ ਦਿਨ ਅਸੀਂ ਲਗਾਤਾਰ ਚਲੇ ਜਾਂਦੇ ਹੁੰਦੇ ਹਾਂ ਮੱਥਾ ਟੇਕਣ, ਫਿਰ ਠੰਡ ਲੱਗਦੀ ਆ ਅਤੇ ਸਵੈਟਰ ਪਾ ਕੇ ਚਲੇ ਜਾਂਦੀ ਹੁੰਦੀ ਹਾਂ, ਨਾਲ ਸ਼ਾਲ ਲੈ ਜਾਂਦੀ ਹਾਂ। ਅਤੇ ਬਾਅਦ 'ਚ ਕੰਮ ਕਰਦਿਆਂ ਨੂੰ ਪਰ ਗਰਮੀ ਲੱਗਦੀ ਆ, ਫਿਰ ਆਪਾਂ ਲਾ ਦਿੰਦੇ ਹੁੰਦੇ ਹਾਂ। ਅਤੇ ਚਲੋ ਜੀ, ਇੱਥੇ ਹੁਣ ਆਪਾਂ ਇਹ ਹੈਗਾ ਜੀ ਸ਼ਾਮ ਦਾ ਟਾਈਮ। ਸ਼ਾਮੀ ਮੈਂ ਲੱਗੀ ਹੋਈ ਸੀਗੀ ਸਵਾਹ ਪਾਉਣ ਲਸਣ ਦੇ ਵਿੱਚ, ਧਾਰਾਂ ਧੁਰਾਂ ਚੋਣ ਤੋਂ ਬਾਅਦ ਉਸ ਤੋਂ ਬਾਅਦ ਸਵਾਹ ਪਾਉਣ ਗਈ ਸੀਗੀ।
ਹਾਂ ਮੰਮੀ, ਇਹ ਜੇ ਨਾ ਦਾ ਲਾ ਦੇ ਨਾ ਨਾ ਦੇਖ ਰਾਤ ਤੱਕ ਕਿੰਨੀ ਹੋਈ ਪਈ ਆ।
ਅਤੇ ਬਾਕੀ ਹੋਰ ਕੋਈ ਵੀਡੀਓ ਆਪਾਂ ਤੋਂ ਕੋਈ ਨਹੀਂ ਸ਼ੇਅਰ ਹੋਈ ਹੈਗੀ ਤੁਹਾਡੇ ਨਾਲ। ਇੰਨਾ ਕੁ ਬਣਿਆ ਸੀਗਾ ਅੱਜ ਆਪਾਂ ਤੋਂ ਬਲੌਗ, ਕੰਮ ਕਾਰੇ ਬਹੁਤ।
ਖਾਸਾ ਦਿਨ ਲੱਗਦਾ ਜਨਾ। ਹਾਂ, ਮੈਂ ਇਹ ਦੇਖੀ ਕਿੰਨਾ ਦਿਨ ਲੱਗਦਾ। ਹੁਣ ਦੇਖੀ, ਆ ਲੈ, ਹੁਣ ਅਸਲੀ ਦਿਨ ਲੱਗਦਾ। ਹਾਂ।
ਨਹੀਂ ਨਹੀਂ, ਉੱਪਰ ਕਰ।
ਕਰੀਦਾ ਦੇਖਿਆ ਕਿੰਨਾ ਆਈਫੋਨ ਵਾਂਗੂ। ਦੇਖ ਆ ਵਾਲੇ ਦਿਨ ਚ ਦੇਖ, ਆ ਵਾਲੇ ਹਨੇਰੇ ਚ ਦੇਖ, ਕਿੰਨਾ ਵਧੀਆ ਫਰਕ। ਪਹਿਲਾਂ ਲਲਕਾਰਨਾ ਉਹ ਮੈਂ ਡਰ ਗਈ, ਉਹ ਦੁੱਧ ਲਲਕਾਰਨਾ ਅੰਦਰ ਵੜ ਗਈ ਤੇ ਇੱਧਰ ਲਲਕਾਰਨਾ ਕਦੀ ਉਹ
ਚਖੜ।
ਆਓ ਮੈਂ ਕਰੂੰਗਾ। ਆ ਦੇਖੀ ਮੰਮੀ, ਇੱਧਰ ਦੇਖ।
ਇਹ ਜੇ ਚਾਨਣਾ ਕਿੰਨਾ ਲੱਗਦਾ ਨਾ।
ਆ ਦੇਖੀ।